ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਕਮਲ ਵੀਰ ਦੇ ਕੋਲ ਆਪਾਂ ਆਏ ਹਾਂ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਮੱਝਾਂ ਤੇ ਇੱਕ ਵੱਛੀ ਤੁਹਾਨੂੰ ਦਿਖਾਉਣੀ ਆ। ਮੱਝਾਂ ਦੇ ਵਿੱਚੋਂ ਇੱਕ ਸੂਈ ਮੱਝ ਤੇ ਇੱਕ ਗੱਭਣ ਮੱਝ ਤੁਹਾਨੂੰ ਦਿਖਾਉਣੀ ਤੇ ਇੱਕ ਔਂਸਰ ਵੱਛੀ ਤੁਹਾਨੂੰ ਦਿਖਾਵਾਂਗੇ।
ਹਾਂਜੀ,
ਚੰਗੇ ਰਿਕਾਰਡ ਵਾਲੀ ਵੈੜ ਆ ਜਿਹੜੀ, ਸੋਹਣੀ ਵੈੜ ਆ, ਤੇ ਇਹ ਵੀ ਤੁਹਾਨੂੰ ਦਿਖਾਉਣੀ ਆ। ਤੇ ਬਾਕੀ ਗੱਲਬਾਤ ਹੁਣ ਕਰਦੇ ਆ ਤੇ ਪੁੱਛਦੇ ਆ ਸਾਰੀ ਡਿਟੇਲ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਸੂਈਆਂ ਦੀ ਆਪਣੀ ਇੱਥੇ ਆ ਕੇ ਚਵਾਈ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਆ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਿਰਪਾ ਮਹਾਰਾਜ ਦੀ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ, ਵਧੀਆ, ਕਿਰਪਾ ਘੁੰਮਾ ਸਾਹਿਬ।
ਤੇ ਅੱਜ ਕਮਲ ਭਾਈ ਨਹੀਂ ਵਿਖਣ ਦੇ?
ਹਾਂਜੀ, ਉਹ ਗਏ ਅੱਜ ਪ੍ਰੋਗਰਾਮ 'ਚ ਅੱਜ ਕਿਤੇ।
ਠੀਕ ਆ, ਅੱਜ ਤੁਹਾਡੀ ਡਿਊਟੀ ਲੱਗ ਗਈ ਆ ਫਿਰ।
ਹਾਂਜੀ ਹਾਂਜੀ ਹਾਂਜੀ, ਇਦਾਂ ਹੀ ਆ ਜੀ।
ਠੀਕ ਹੈ, ਤੇ ਚਲੋ ਨਾਮ ਦੱਸ ਦਿਓ ਫਿਰ।
ਹਾਂਜੀ, ਕਮਲ ਇੱਕ ਨਾਂ ਜੇ ਕਮਲ ਦੇ ਨਾਂ ਤੇ ਲੈ ਦੋ।
ਨਾ ਨਾਮ ਕਮਲ ਤੇ ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ, ਹਨਾ?
ਹਾਂ, ਆਹੋ, ਉਹ ਨੰਬਰ ਭਗਵਾਨਪੁਰ, ਡੇਰਾ ਬਾਬਾ ਨਾਨਕ ਤਹਿਸੀਲ, ਜ਼ਿਲ੍ਹਾ ਗੁਰਦਾਸਪੁਰ। ਹੂੰ ਹਾਂਜੀ, ਉਹਨਾਂ ਦਾ ਪੈਣਾ ਜੀ।
ਤੇ ਫੋਨ ਨੰਬਰ ਵੀ ਉਹਨਾਂ ਦਾ ਹੀ ਪੈਣਾ ਵਾ। ਠੀਕ ਆ, ਤੇ ਚਲੋ ਫਿਰ ਸ਼ੁਰੂਆਤ ਜਿਹੜੀ।
ਹਾਂਜੀ, ਆਹ ਝੋਟੀ ਭਾਜੀ ਗੱਭਣ ਜੇ, ਹਫਤਾ ਲੈਂਦੀ ਜੀ।
ਠੀਕ ਆ ਜੀ, ਇਹ ਗੱਭਣ ਆ ਤੇ ਹਫਤਾ ਇੱਕ ਖੜਦੀ ਆ।
ਹਾਂਜੀ ਹਾਂਜੀ, ਦੂਜਾ ਸੂਆ ਜੀ ਝੋਟੀ ਦਾ, ਦੂਜਾ ਸੂਆ ਜੀ।
ਤੋਰ ਦੋ ਇਹਨਾਂ ਇੱਕ। ਕਿੰਨਵਾਂ ਸੂਆ? ਦੂਸਰਾ ਸੂਆ ਇਹਨੇ ਸੂਣਾ ਆ।
ਹਾਂਜੀ,
ਬਾਕੀ ਸੋਹਣੀ ਝੋਟੀ ਫੱਬਦੀ ਆ, ਚਲੋ ਰਾਜੀ ਆ, ਬੋਡੀ weight ਵੀ ਚੰਗਾ ਹੈ, ਪਿੱਠ ਪੁੜੇ ਤੋਂ ਚੰਗੀ ਆ।
ਉਹ ਸੀਲ ਸੂਲ ਠੰਡੀ ਜੇ, ਪਿੱਛੇ ਦੀ ਥਾਂ ਦੀ ਗਰੰਟੀ ਦੇਵਾਂਗੇ ਜੇ ਕੋਈ ਵੀਹ ਤੇ ਵੀ ਲੈਣੀ ਹੈ ਕਿਸੇ ਨੇ ਝੋਟੀ ਤੇ।
ਆਹ ਦੇਖ ਸਕਦੇ ਜੀ,
ਥਣ ਥਣ ਬਹੁਤ ਪਿਆਰਾ ਲੱਗਾ।
ਤੇ ਥਣਾਂ ਦਾ ਸਾਈਜ਼ ਗੈਪ ਵੀ ਦੇਖ ਸਕਦੇ ਆ। ਕਿੰਨਾ ਕੁ ਦੁੱਧ ਕੱਢੀ ਜਾਊਗੀ ਉਤਨਾ ਹੀ?
ਦੁੱਧ ਭਾਜੀ ਬਾਰਾਂ ਤੋਂ ਤੇਰਾਂ ਲੀਟਰ ਕੱਢੂਗੀ।
ਅੱਛਾ, ਬਾਰਾਂ ਤੇਰਾਂ ਲੀਟਰ ਦੁੱਧ ਕੱਢੀ ਜਾਊਗੀ।
ਹਾਂ, ਆਰਾਮ ਨਾਲ ਕੱਢੀ ਜਾਊਗੀ।
ਤੇ ਮੁੱਲ ਫਿਰ ਇਹਦਾ
ਮੁੱਲ ਪਚਾਸੀ ਕਰਾ ਲਓ, ਅੱਸੀ ਕਰਾ ਲਓ, ਪਝੱਤਰ ਹਜ਼ਾਰ ਜ਼ਮਾਨਤਨ ਕਰਦਾ।
ਪਝੱਤਰ ਹਜ਼ਾਰ ਚ ਮਾਨ ਕਰ ਦੋਗੇ।
ਹਾਂਜੀ
ਠੀਕ, ਬਾਕੀ ਇਹ ਆ ਵੀ ਚਲੋ ਕੋਈ ਫੋਨ ਲਾਵੇ ਕਮਲ ਵੀਰ ਨਾਲ ਆਪੇ ਸੌਦਾ ਹੋ ਜਾਊਗਾ ਮੌਕੇ ਤੇ।
ਹਾਂਜੀ, ਉਹ ਫੋਨ ਤੇ ਚਲੋ ਹੋ ਜਾਂਦਾ ਵਾਧਾ ਘਾਟਾ।
ਫਿਰ ਇੱਕ ਵਾਰੀ ਝੋਟੀ ਤੁਸੀਂ ਦੇਖ ਸਕਦੇ, ਸੋਹਣੀ ਝੋਟੀ ਆ, ਚਲੋ
ਹਾਂਜੀ, ਝੋਟੀ ਪਲੀ ਜਿਹੜੀ ਬਹੁਤ ਵਧੀਆ।
ਸਾਂਭੀ ਸੁੰਭੀ ਚੰਗੀ ਆ, ਪਿੱਠ ਪੁੜੇ ਤੋਂ ਵੀ ਚੰਗੀ ਆ।
ਹਾਂ, ਪਹਿਲੇ ਸੂਏ ਝੋਟੀ ਨੇ ਦਸ ਹਜ਼ਾਰ ਲੀਟਰ ਦੁੱਧ ਕੱਢਿਆ, ਐਰਕਾ ਪਲੀ ਜੁੜੀ ਆ।
ਠੀਕ ਹੈ, ਠੀਕ ਹੈ ਜੀ। ਜੇ ਬਾਕੀ ਤਿਆਰ ਹੋਣੀ ਆ, ਫਿਕਸ ਜਿਹਾ ਹਵਾਨਾ ਵਾ ਇਹਦਾ।
ਹਾਂਜੀ,
ਤੇ ਹੁਣ ਆ ਜਿਹੜੀ ਦੂਸਰੇ ਨੰਬਰ ਤੇ ਸੂਈ ਸਵਾਈ ਆ।
ਹਾਂ, ਇਹ ਸੂਈ ਸਵਾਈ ਇਹਨੂੰ ਮਹੀਨਾ ਹੋ ਗਿਆ ਸੂਈ ਨੂੰ।
ਅੱਛਾ, ਮਹੀਨੇ ਦੇ ਲਾਗੇ ਹੋ ਗਏ ਇਹਨੇ ਸੂਈ ਨੂੰ।
ਹਾਂਜੀ, ਇਹ ਥੱਲੇ ਅੱਠ ਲੀਟਰ ਪੱਕਾ ਦੁੱਧ ਠੰਡਾ ਕਰਕੇ, ਫੜਕ ਪੱਕਾ ਅੱਠ ਲੀਟਰ।
ਹੈਗਾ ਪੱਕਾ ਦੁੱਧ? ਤੇ ਬੱਚਾ ਕੀ ਇਹਦੇ ਮਗਰ?
ਇਹਦੇ ਮਗਰ ਕੱਟਾ ਜੇ।
ਤੋਰੋ ਫਿਰ ਇਹਨੂੰ ਵੀ। ਆਹ ਥਣ ਦੇਖ ਸਕਦੇ ਇਹਦੇ ਲਾਗੇ ਤੋਂ।
ਚਵਾ ਚੂ ਬਹੁਤ ਵਧੀਆ ਲੱਗਾ ਇਹਨੂੰ, ਖੋਲੀ ਧਾਰ।
ਠੀਕ ਹੈ ਜੀ। ਆਹ ਕੱਟਾ ਜੇ ਇਹਦਾ,
ਹਾਂਜੀ, ਆਹ ਜੇ ਕੱਟਾ।
ਆਹ ਕੱਟਾ ਜੇ ਇਹਦਾ। ਲੈ ਜਾਓ ਜੀ। ਦੁੱਧ ਜਿਹੜਾ ਕਹਿੰਦੇ ਵੀ ਅੱਠ ਲੀਟਰ ਹੈਗਾ ਮੌਕੇ ਤੇ ਇਹਦੇ ਕੋਲ।
ਇਹ ਵੀ ਸੀਲ ਸੂਲ ਚ ਬਹੁਤ ਠੰਡੀ ਧੀਰੀ ਹੈ।
ਠੀਕ ਹੈ ਜੀ।
ਹਾਂਜੀ,
ਤੇ ਇਹਦਾ ਫਿਰ ਮੁੱਲ
ਇਹ ਭਾਜੀ ਦੇਣ ਵਾਲੀ ਗੱਲ ਹੀ ਕਰਨੇ ਆ,
ਕਿੰਨਾ ਕੁ?
ਇਹ ਦੇ ਦਾਂਗੇ ਪਚਵੰਜਾ ਹਜ਼ਾਰ ਦੀ।
ਪਚਵੰਜਾ ਹਜ਼ਾਰ ਦੀ।
ਹਾਂ, ਮਾਨਤਾ ਨਹੀਂ ਹੋ ਜੂ ਪਚਵੰਜਾ ਹਜ਼ਾਰ ਤੋਂ ਬਾਅਦ ਮੌਕੇ ਤੇ ਹੋ ਜੂਗਾ ਜੀ।
ਬਾਕੀ ਮਾਨਤਾਨ ਮੌਕੇ ਤੇ ਹੋ ਜਾਊਗਾ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਹੁਣ ਆ ਜਿਹੜੀ
ਇਹ ਵੱਛੀ ਭਾਜੀ ਦੋਂਦੀ ਜੇ ਵੱਛੀ, ਆਨਸਰ ਵੱਛੀ ਹੈ ਜੀ।
ਇਹ ਉਤਰਾ ਉਨਸਰੀ ਆ ਹਨਾ, ਤੋਰੋ ਹਾਂ ਫਿਰ ਇਹਨੂੰ।
ਹਾਂਜੀ, ਵੱਛੀ ਬਹੁਤ ਬਰੀਡ ਦੀ ਵੱਛੀ ਹੈ।
ਦੋ ਦੰਦ ਆ ਮੂੰਹ।
ਹਾਂ, ਵੱਛੀ ਬਣ ਜੇ ਸਵਾ ਲੱਖ ਦੀ ਵੱਛੀ ਹੈ।
ਬਾਕੀ ਇਹ ਆ ਵੀ ਚਲੋ ਕੋਈ ਵੀਰ ਲੈ ਜੇ ਤੇ ਗਾਂ ਤਿਆਰ ਹੋ ਜੇ। ਲੈ ਜਾਓ ਵੀਰ ਜੀ। ਬਾਕੀ ਸੋਹਣੇ ਰੰਗ ਰੂਪ ਦੀ ਆ।
ਇਹ ਵੀ ਬਹੁਤ ਠੰਡੀ ਧੀਰੀ ਵੱਛੀ।
ਬਾਕੀ ਝੋਲੀ ਝੋਲੀ ਥੱਲੇ ਚੰਗੀ ਆ ਤੇ ਉਤਰਾ ਇਹ ਆ ਵੀ ਜੰਮੀ ਪਲੀ ਆ।
ਹਾਂ, ਬਹੁਤ ਝੋਲੀ ਚੰਗੀ ਹੈ।
ਤੇ ਇਹਦਾ ਫਿਰ ਮੁੱਲ?
ਇਹ ਭਾਜੀ ਵੀਹ ਹਜ਼ਾਰ ਚ ਮਾਨਤਾਨ ਕਰਤਾ ਜੀ।
ਅੱਛਾ, ਇਹਦਾ ਵੀਹ ਹਜ਼ਾਰ ਚ ਮਾਨਤਾਨ ਕਰ ਦੋਗੇ।
ਹਾਂ, ਹਜ਼ਾਰ ਹੀ ਛੱਡ ਦਾਂ, ਅਠਾਰਾਂ ਹਜ਼ਾਰ ਦੀ ਵੱਛੀ ਦੇ ਦਾਂਗੇ।
ਬਾਕੀ ਇਹ ਆ ਅੱਛਾ ਅਠਾਰਾਂ ਦੀ ਦੇ ਦੋਗੇ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਚਲੋ ਬਾਕੀ ਇਹ ਆ ਵੀ ਕੋਈ ਵੀਰ ਫੋਨ ਲਾਵੇ ਤੇ ਇੱਕੋ ਸੂਈ ਆ, ਉਹਦੀ ਵੀ ਆਪਣੀ ਦੋ ਟਾਈਮ ਚਵਾਈ ਕਰਕੇ ਖੜੇ
ਹਾਂਜੀ ਹਾਂਜੀ। ਉਹ ਅੱਠ ਲੀਟਰ ਵਧੀਆ ਠੰਡਾ ਕਰਕੇ ਦੁੱਧ ਦੇ ਥੱਲੇ।
ਤੇ ਗੱਬਨ ਆਪਣੀ ਪਾਸ ਕਰਕੇ ਖੜੇ ਜੀ।
ਹਾਂਜੀ, ਹੋਰ ਗੱਭਣ ਦੀ ਥਣਾਂ ਦੀ ਪਿੱਸੇ ਦੀ ਗਰੰਟੀ ਦੇਵਾਂਗੇ।
ਜੋ ਵੀ ਕੁਛ ਆ ਸਾਰਾ ਕੁਛ ਤੁਹਾਡੇ ਸਾਹਮਣੇ ਹੀ ਆ।
ਹਾਂ।